ਵਾਹਿਗੁਰੂ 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 ਕਹਿੰਦਾ ਤੁਰਿਆ ਜਾਂਦਾ ਹੈ ਸ਼ਿਮਕੁੰਟ ਸਾਹਿਬ ਦੀ ਪਹਾੜੀ ਤੇ ਉਹ ਸਹਿਜੇ ਹੀ ਚੜ ਜਾਂਦਾ ਪਰ ਨੌਜਵਾਨਾਂ ਨੂੰ ਵੀ ਮੈਂ ਉੱਥੇ ਥੱਕਦੇ ਹੋਏ ਵੇਖਿਆ ਨੌਜਵਾਨ ਬੰਦਾ ਸਮਝਦਾ ਹੁੰਦਾ ਨਾ ਕਿ ਮੇਰੇ ਸਰੀਰ ਵਿੱਚ ਤਾਕਤ ਬੜੀ ਹੈ ਨੌਜਵਾਨਾਂ ਨੂੰ ਮੈਂ ਥੱਕੇ ਹੋਏ ਰਾਹ ਵਿੱਚ ਬੈਠਿਆਂ ਵੇਖਿਆ ਤੇ ਬਜ਼ੁਰਗ ਬੰਦੇ ਜਿਹੜੇ ਬਜ਼ੁਰਗ 70 ਸਾਲ ਦੇ ਲੋਕਾਂ ਨੂੰ ਵਾਹਿਗੁਰੂ ਵਾਹਿਗੁਰੂ ਕਰਦਿਆਂ ਸੱਜੇ ਹੀ ਉੱਪਰ ਚੜਦਿਆ ਵੇਖਿਆ ਕੋਈ 20 ਕਿਲੋਮੀਟਰ ਦਾ ਫਾਸਲਾ ਤੁਸੀਂ ਜਾਂਦੇ ਹੋ ਉੱਥੇ ਤੇ ਮੈਨੂੰ ਦੱਸਿਆ ਕਿ ਕਿਰਪਾ ਸਾਰੀ ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਦੀ ਹੈ ਗੁਰਮੰਤਰ ਐਸੀ ਚੀਜ਼ ਹੈ ਸਾਥ ਸੰਗਤੋ ਸੰਤ ਬਾਬਾ ਅਤਰ ਸਿੰਘ ਜੀ ਨੇ ਉਹਨਾਂ ਦੇ ਜੀਵਨ ਵਿੱਚ ਮੈਂ ਪੜਿਆ 100 100 ਕਿਲੋਮੀਟਰ ਤੱਕ ਸੰਤ ਬਾਬਾ ਅਤਰ ਸਿੰਘ ਜੀ ਤੁਰੇ ਜਾਂਦੇ ਸਨ ਤੇ ਥੱਕਦੇ ਨਹੀਂ ਸਨ ਉਹਨਾਂ ਨੇ ਇੱਕ ᔪਗਤੀ ਦੱਸੀ ਵੀ ਤੁਰਨਾ ਕਿਵੇਂ ਹੈ ਜਦੋਂ ਖੱਬਾ ਪੈਰ ਚੱਕੋ ਤੇ ਵਾਹਿ ਬੋਲੋ ਸੱਜਾ ਚੱਕੋ ਤੇ ਗੁਰੂ ਬੋਲੋ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਕਹਿੰਦੇ ਤੁਰੇ ਜਾਓ ਤੁਸੀਂ 100 ਮੀਲ ਤੱਕ ਥੱਕੋਗੇ ਨਹੀਂ ਸਾਧ ਸੰਗਤ ਹੋਰ ਵੀ ਮਹਾਂਪੁਰਖਾਂ ਦੇ ਜੀਵਨ ਵਿੱਚ ᔪਗਤੀਆਂ ਪੜੀਆਂ ਦਾਸ ਨੇ ਵੀ ਸਿਮਰਨ ਕਿਵੇਂ ਕੀਤਾ ਜਾਇਆ ਗੁਰਮਖੋ ਸਾਰੀ ਕਿਰਪਾ ਜਿਹੜੀ ਹੈ ਨਾ ਗੁਰੂ ਦੀ ਉਹ ਗੁਰੂ ਦੇ ਸਿਮਰਨ ਕਰਕੇ ਗੁਰੂ ਦੇ ਗੁਰਮੰਤਰ ਕਰਕੇ ਗੁਰੂ ਦੇ ਸ਼ਬਦ ਕਰਕੇ ਗੁਰੂ ਦੀ ਬਾਣੀ ਕਰਕੇ ਬਰਸਣੀ ਹੈ ਕਿਰਪਾ ਕਰਿਆ ਜੇ ਸਾਰੇ ਸਿਮਰਨ ਵਿੱਚ 2-4 ਮਿੰਟ ਲਾਓ ਫਿਰ ਆਪ ਜੀ ਨੂੰ ਅਸੀਂ ਸ਼ਬਦ ਸੁਣਾਵਾਂਗੇ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿਗੁਰੂ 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 Oh, uh, hey. ਵਾਹਿਗੁਰੂ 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 ਬਹੁਤ ਸਤ ਸੰਗਤ ਸ਼ਬਦ ਵਿੱਚ ਜੁੜਿਓ ਮੇਰੇ ਸਤਗੁਰੂ ਜੀ ਦੀ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ